ਸਤਿ ਸ਼੍ਰੀ ਅਕਾਲ ਦੋਸਤੋ, ਅੱਖਰ ਤੋਂ ਲਫ਼ਜ਼ ਚੈਨਲ ਤੇ ਇੱਕ ਵਾਰ ਫਿਰ ਤੁਹਾਡਾ ਸਵਾਗਤ ਹੈ। ਅੱਜ ਤੁਸੀਂ ਸੁਣੋਗੇ Darshan Khan Quraishi ਜੀ ਦੀ ਕਲਮ ਤੋਂ ਮਿੰਨੀ ਕਹਾਣੀ ਚੁਗਲੀਆਂ। ਭਾਗਵਾਨੇ, ਤੂੰ ਅੰਮ੍ਰਿਤ ਵੇਲੇ ਦੀ ਘਰੋਂ ਗਈ ਐ, ਹੁਣ 8 ਵੱਜ ਚੁੱਕੇ ਐ, ਨਾ ਚਾਹ ਨਾ ਪਾਣੀ। ਮੈਂ ਵੀ ਕੁਝ ਖਾ ਪੀ ਕੇ ਦਵਾਈ ਲੈਣੀ ਹੁੰਦੀ ਐ। ਬਿਸ਼ਨਾ ਬੁੜਾ ਖੰਘਦਾ ਹੋਇਆ ਤਾਈ ਬੰਤੀ ਨੂੰ ਬੋਲਿਆ, ਜੋ ਸਵੇਰ ਦੀ ਗੁਰਦੁਆਰਾ ਸਾਹਿਬ ਮੱਥਾ ਟੇਕਣ ਗਈ ਸੀ। ਮੈਂ ਕੀ ਅੱਗ ਲਾਵਾਂ ਤੁਹਾਡੇ ਚਾਹ ਪਾਣੀ ਨੂੰ? ਐਸ ਉਮਰ 'ਚ ਵੀ ਨਹੀਂ ਟਿਕਣਾ ਮਿਲਦਾ। ਗੁਰੂ ਘਰ ਸੇਵਾ ਚੱਲਦੀ ਐ, ਮੈਂ ਤਾਂ ਉੱਥੋਂ ਆਈ ਆਂ। ਦਰਅਸਲ ਬੰਤੀ ਬੁੜੀ ਝੂਠ ਬੋਲ ਰਹੀ ਸੀ। ਆਪਣੀ ਗੁਆਂਢਣ ਦੇ ਘਰ 1.5 ਘੰਟੇ ਦੀ ਬੈਠੀ ਆਪਣੀ ਨੂੰਹ ਤੇ ਪੁੱਤ ਦੀਆਂ ਚੁਗਲੀਆਂ ਕਰ ਰਹੀ ਸੀ। ਬਿਸ਼ਨੇ ਤਾਏ ਦੇ ਦੋ ਮੁੰਡੇ ਸਨ। ਵੱਡਾ ਮੁੰਡਾ ਜੋ ਵਿਆਹਿਆ ਹੋਇਆ ਸੀ ਤੇ ਛੋਟਾ ਅਜੇ ਕੁਆਰਾ ਸੀ। ਵੱਡੀ ਨੂੰਹ ਨਾਲ ਤਾਈ ਬੰਤੀ ਨੇ ਕਦੇ ਵੀ ਸਿੱਧੇ ਮੂੰਹ ਗੱਲ ਨਹੀਂ ਸੀ ਕੀਤੀ। ਹਰ ਵੇਲੇ ਤਾਨੇ ਮਿਹਣੇ ਮਾਰਦੀ ਰਹਿੰਦੀ। ਮੁੰਡਾ ਤੇ ਬਿਸ਼ਨਾ ਤਾਇਆ ਬੰਤੀ ਨੂੰ ਬਹੁਤ ਰੋਕਦੇ ਵੀ ਕਲੇਸ਼ ਨਾ ਪਾਇਆ ਕਰ, ਪਰ ਉਹ ਕਿੱਥੇ ਕਿਸੇ ਦੀ ਸੁਣਦੀ ਸੀ। ਥੱਕ ਹਾਰ ਕੇ ਵੱਡਾ ਮੁੰਡਾ ਅੱਡ ਹੋ ਗਿਆ। ਛੋਟਾ ਮੁੰਡਾ ਨਸ਼ਿਆਂ ਦਾ ਆਦੀ ਹੋ ਗਿਆ ਸੀ, ਦਿਨ ਰਾਤ ਬਾਹਰ ਹੀ ਰਹਿੰਦਾ। ਤਾਈ ਬੰਤੀ ਬਾਰੇ ਸਾਰੇ ਪਿੰਡ ਨੂੰ ਪਤਾ ਸੀ, ਇਸ ਕਰਕੇ ਉਹ ਸਾਰੇ ਪਿੰਡ 'ਚ ਆਪਣੇ ਛੋਟੇ ਮੁੰਡੇ ਦੇ ਰਿਸ਼ਤੇ ਦੀ ਗੱਲ ਕਰਦੀ, ਪਰ ਬੰਤੀ ਦੇ ਮਾੜੇ ਸੁਭਾਅ ਕਰਕੇ ਕਿਸੇ ਨੇ ਮੁੰਡੇ ਨੂੰ ਰਿਸ਼ਤਾ ਨਾ ਕਰਵਾਇਆ। ਮੁੰਡਾ ਨਸ਼ਿਆਂ 'ਚ ਪੈ ਗਿਆ। ਨਾ ਆਪਣੀ ਲਾਡਲੀ ਨੂੰਹ ਤੋਂ ਲੈ ਲੈਂਦਾ ਚਾਹ, ਜਿਹੜੀ ਪਿਓ ਪੁੱਤਾਂ ਨੇ ਸਿਰ ਚੜ੍ਹਾ ਰੱਖੀ ਆ। ਬੰਤੀ ਚਾਹ ਬਣਾਉਣ ਲੱਗ ਪਈ। ਨੂੰਹ ਵਿਚਾਰੀ ਕੱਲ੍ਹ ਦੀ ਪੇਕੇ ਘਰ ਗਈ ਐ, ਉਹਦੀ ਮਾਂ ਬਿਮਾਰ ਐ, ਤੈਨੂੰ ਸਾਰਾ ਪਤਾ ਐ, ਪਰ ਤੇਰੀਆਂ ਚੁਗਲੀਆਂ ਲੋਟ ਆਉਣ ਤਾਂ ਨਾ। ਸਵੇਰ ਵੇਲੇ ਲੱਗ ਜਾਨੀ ਐ ਆਂਢਣਾ ਗੁਆਂਢਣਾ ਕੋਲ ਉਹਦੀ ਮੈਲ ਧੋਣ। ਤਾਏ ਦਾ ਗੁੱਸਾ ਸਿਖਰ ਤੇ ਸੀ, ਪਰ ਸਰੀਰ ਕਮਜ਼ੋਰ ਪੈ ਜਾਣ ਕਾਰਨ ਉੱਠ ਨਹੀਂ ਸਕਦਾ ਸੀ। ਮੈਂ ਕਿਸ ਕੰਜਰ ਦੀਆਂ ਚੁਗਲੀਆਂ ਕਰਦੀ ਆਂ? ਕਿਹੜਾ ਕਹਿੰਦਾ ਤੈਨੂੰ? ਤਾਈ ਬੰਤੀ ਤਾਏ ਵੱਲ ਸੂਈ ਕੁੱਤੀ ਵਾਂਗ ਪੈ ਨਿਕਲੀ। ਨੀ ਤਾਈ, ਹੁਣ ਤਾਂ ਮੇਰੇ ਕੋਲੋਂ ਦੋ ਵਾਰੀ ਚਾਹ ਪੀ ਕੇ ਆਈ ਐ ਸਾਡੇ ਘਰੇ, ਆ ਕੇ ਫੇਰ ਧਰ ਲਈ। ਗਵਾਂਢਣ ਬੰਤੀ ਤਾਈ ਦੀ ਰਸੋਈ ਅੱਗੇ ਖੜ੍ਹੀ ਸੀ। ਗਵਾਂਢਣ ਨੂੰ ਸਾਹਮਣੇ ਦੇਖ ਤਾਈ ਦੇ ਮੂੰਹ ਦਾ ਰੰਗ ਉੱਡ ਗਿਆ, ਜਿਵੇਂ ਕਿਸੇ ਨੇ ਉਹਨੂੰ ਚੋਰੀ ਕਰਦੀ ਨੂੰ ਫੜ ਲਿਆ ਹੋਵੇ।